ਮੈਂ 1986 ਦੇ ਵਿੱਚ ਕੈਨੇਡਾ ਗਿਆ ਜੀ, ਔਰ ਬਹੁਤ ਘੱਟ ਲੋਕ ਜਾਂਦੇ ਸੀ। 2001 ਚ ਵਾਪਸ ਆ ਗਿਆ, ਜਦੋਂ ਅਜੇ ਲੋਕ ਜਾਣ ਲੱਗੇ ਸੀਗੇ। 86 ਦੇ ਵਿੱਚ ਜਦੋਂ ਮੈਂ ਗਿਆ ਤਾਂ ਇੱਥੋਂ ਮੈਂ ਆਰਕ ਵੈਲਡਿੰਗ ਜਿਹੜੀ ਸਿੱਖ ਕੇ ਗਿਆ। ਜਿਹੜੀ ਇੰਡੀਆ ਦੇ ਵਿੱਚ ਉਹ ਆਰਕ ਵੈਲਡਿੰਗ ਹੈ, ਜਿਹੜੀ ਰੋਡ ਦੇ ਨਾਲ ਹੁੰਦੀ ਹੈ। ਨਾਰਥ ਅਮਰੀਕਾ ਦੇ ਵਿੱਚ ਟਿਗ ਵੈਲਡਿੰਗ ਹੈ, ਟਿਗ ਵੈਲਡਿੰਗ ਹੈ, ਮਿਗ ਵੈਲਡਿੰਗ ਹੈ। ਆਰਕ ਵੈਲਡਿੰਗ ਵਾਲੇ ਬਹੁਤ ਘੱਟ ਨੇ ਉੱਥੇ। ਤੋ ਉਹਦੇ ਬਿਹਾਫ ਦੇ ਉੱਤੇ ਮੈਨੂੰ ਉਸ ਟਾਈਮ ਦੇ ਉੱਤੇ ਜਿਹੜਾ $7 ਦੀ ਜੌਬ ਮਿਲੀ 1986 ਦੇ ਵਿੱਚ, ਉਹ ਇਸ ਕਰਕੇ ਕਿ ਮੇਰੇ ਕੋਲੇ ਇੱਕ ਆਰਟ ਸੀਗਾ ਜੀ, ਉਹ ਇਸੇ ਤਰੀਕੇ ਦੀ ਜਿਹੜੀ ਉਹ ਸਕਿੱਲ ਸੀਗੀ ਇੱਕ। ਸੋ ਜੋ ਸਕਿੱਲ ਨਾ ਹੁੰਦੀ ਤੇ ਸ਼ਾਇਦ ਮੈਂ ਨਾਲ ਦੀ ਨਾਲ ਫਿਰ ਪੜ੍ਹ ਨਾ ਸਕਦਾ। ਜੇ ਕਿਸੇ ਕੋਲੇ ਕੋਈ ਸਕਿੱਲ ਹੈ, ਹਰਪ੍ਰੀਤ ਹੋਰੀ ਸਾਰੇ ਮੇਰੀ ਇਸ ਗੱਲ ਦੇ ਨਾਲ ਸਹਿਮਤ ਹੋਣਗੇ, ਇਸ ਮੁਲਕ ਵਰਗਾ ਕੋਈ ਮੁਲਕ ਨਹੀਂ ਹੈ। ਜੋ ਸੁੱਖ ਛੱਜੂ ਦੇ ਚੁਬਾਰੇ, ਉਹ ਬਲਖ ਨਾ ਬੁਖਾਰੇ। ਅਸੀਂ ਲਗਾਤਾਰ ਸੋਚਦੇ ਸੀ ਕਿ ਜਿਹੜੇ ਹਾਦਸੇ ਹੁੰਦੇ ਆ, 15 ਮੌਤਾਂ ਹਰ ਰੋਜ਼ ਸੜਕਾਂ ਦੇ ਉੱਤੇ ਔਨ the spot ਹੁੰਦੀਆਂ ਐਕਸੀਡੈਂਟਾਂ 'ਚ। ਗੱਲ ਉਹ ਕਿੱਦਾਂ ਡਿਵੈਲਪ ਜਿਹੜੀ ਸੋਚ ਕਿਵੇਂ ਕਰਦੀ ਹੈ ਛੋਟੀ ਛੋਟੀ। ਫਿਰ ਉਹ ਸੋਚਣ ਲੱਗੇ ਕਿ ਕਿਵੇਂ ਇਹਨੂੰ ਹੱਲ ਕਿਵੇਂ ਕੀਤਾ ਜਾਵੇ। ਲੋਕ ਬਹੁਤ ਵੱਡੀ ਗਿਣਤੀ 'ਚ ਮਰਦੇ, 15 ਡੈਥ, ਸਾਡਾ ਛੋਟਾ ਜਿਹਾ ਸੂਬਾ, ਉੱਥੇ ਹੋਣੀਆਂ ਬਹੁਤ ਜ਼ਿਆਦੀਆਂ ਨੇ। ਉਹਦੇ ਵਿੱਚੋਂ ਫਿਰ ਸੜਕ ਸੁਰੱਖਿਆ ਫੋਰਸ ਨਿਕਲੀ। ਉਹਦੇ ਲਈ ਬੈਸਟ ਗੱਡੀਆਂ, ਨਵੀਂ ਭਰਤੀ, ਮੁੰਡੇ ਕੁੜੀਆਂ, ਉਹਨਾਂ ਦੇ ਕੋਲੇ ਫਸਟ ਏਡ ਦੀ ਕਿੱਟ। ਪੇਟ ਨਾ ਪਈਆਂ ਰੋਟੀਆਂ, ਸਭੇ ਗੱਲਾਂ ਖੋਟੀਆਂ। ਇਹ ਕੋਈ ਸੇਵਾ ਨਹੀਂ ਹੈ। ਉਹਦੇ ਲਈ ਤੁਸੀਂ ਚਾਰਜ ਤਾਂ ਕਰੋਗੇ, ਪਰ ਉਹਨੂੰ ਤੁਸੀਂ ਉਮਰ ਭਰ ਦੇ ਵਾਸਤੇ ਰੋਟੀ ਖਾਣ ਦੇ ਵਾਸਤੇ ਲਾ ਦੇਣਾ ਉਸ ਬੰਦੇ ਨੂੰ। ਇਹਦੇ ਨਾਲ ਦੀ ਕੋਈ ਮਦਦ ਨਹੀਂ ਆ ਹੋਰ। ਉਹਦੀ ਇੱਕ ਲਾਈਫ ਸੈੱਟ ਹੋ ਜਾਂਦੀ ਹੈ ਔਰ ਇਸ ਸੈੱਟ ਹੋਈ ਲਾਈਫ ਦੇ ਵਿੱਚ ਉਹ ਅੱਗੇ ਪਤਾ ਨਹੀਂ ਉਹਨੇ ਕਿੰਨੇ ਲੋਕਾਂ ਨੂੰ ਜਿਹੜਾ ਰੋਜ਼ੀ ਰੋਟੀ ਦੇ ਉੱਤੇ ਲਾ ਦੇਣਾ। ਸੋ ਇਹ ਤੁਹਾਡੀ ਬਹੁਤ ਵਧੀਆ ਕੋਸ਼ਿਸ਼ ਹੈ, ਮੈਂ ਇਹਨੂੰ ਐਪਰੀਸ਼ੀਏਟ ਕਰਦਾ। ਇਸੇ ਕਰਕੇ ਜਦੋਂ ਹਰਪ੍ਰੀਤ ਹੋਰਾਂ ਨੇ ਦੱਸਿਆ ਤਾਂ ਮੈਂ ਉਹਨਾਂ ਨੂੰ ਕਿਹਾ ਮੈਂ ਜ਼ਰੂਰ ਆਊਂਗਾ ਜੀ। ਮੈਂ ਖੁਦ ਇੱਕ ਸਟੂਡੈਂਟ ਹਾਂ। ਸਰ ਕਹਿ ਰਹੇ ਸੀ ਕਿ ਸਿਆਸੀ ਗੁਰੂ ਨਹੀਂ, ਜਦੋਂ ਕੋਈ ਗੁਰੂ ਬਣ ਗਿਆ ਬੰਦਾ ਫਿਰ ਉਹਦਾ ਡਾਊਨਫਾਲ ਸ਼ੁਰੂ ਹੋ ਜਾਂਦਾ ਜੀ। ਸੋ ਸਿੱਖ ਲਫ਼ਜ਼ ਬੜਾ ਪਿਆਰਾ ਲਫ਼ਜ਼ ਹੈ। ਸਿੱਖ ਦਾ ਮਤਲਬ ਸਿੱਖਦੇ ਰਹਿਣਾ, ਇੱਕ ਸਟੂਡੈਂਟ, ਲਰਨਰ। ਜਿੰਨੀ ਦੇਰ ਤੱਕ ਤੁਸੀਂ ਸਟੂਡੈਂਟ ਹੋ, ਜਿੰਨੀ ਦੇਰ ਤੱਕ ਤੁਸੀਂ ਵਿਦਿਆਰਥੀ ਹੋ, ਉਨੀ ਦੇਰ ਤੱਕ ਲਾਈਫ ਹੈ। ਜਦੋਂ ਤੁਸੀਂ ਵਿਦਿਆਰਥੀ ਵਾਲਾ ਜਿਹੜਾ ਉਹ ਕ੍ਰੋਸ ਕਰ ਲਿਆ, ਇਹ ਬਹੁਤ ਪਿਆਰਾ ਲਫ਼ਜ਼ ਚੁਣਿਆ ਸੀਗਾ ਸਾਡੇ ਵੱਡ ਵਡੇਰਿਆਂ ਨੇ, ਵਧੀਆ ਸੀਗਾ ਕਿ ਸਿੱਖਦੇ ਰਹੋ ਸਾਰੀ ਉਮਰ ਭਰ। ਮੈਨੂੰ ਤੁਹਾਡੇ ਤੋਂ ਸਿੱਖਣ ਦਾ ਮੌਕਾ ਮਿਲੂਗਾ, ਕੋਈ ਨਵੀਂ ਚੀਜ਼ ਜਿਹੜੀ ਆ ਉਹ ਮੈਨੂੰ ਮਿਲੂਗੀ। ਤੁਸੀਂ ਜਿਸ ਤਰੀਕੇ ਦੇ ਨਾਲ ਇਹਨੂੰ ਲੇਟੈਸਟ ਟੈਕਨੋਲੋਜੀ ਦੇ ਨਾਲ ਜੋੜਤਾ ਕਿ ਐਪ ਬਣਾਤਾ। ਧੰਨਵਾਦ ਜੀ। ਸਭ ਤੋਂ ਪਹਿਲਾਂ ਹਰਪ੍ਰੀਤ ਦੇਵਗਨ ਹੋਰਾਂ ਦਾ। ਮੈਂ ਕਾਫੀ ਟਾਈਮ ਤੋਂ ਬਾਅਦ ਫਰੰਗੀ ਬਾਣੀ ਆਇਆ, ਪਰ ਜਦੋਂ ਬਣ ਰਿਹਾ ਸੀ ਜਾਂ ਜਦੋਂ ਬਣ ਗਿਆ ਸੀ ਉਦੋਂ ਜ਼ਰੂਰ ਆਉਂਦੇ ਰਹੇ ਹਾਂ। ਤਾਂ ਉਦੋਂ ਵੀ ਮੇਰਾ ਇਹ ਸੋਚਣਾ ਸੀ ਕਿ ਹਰਪ੍ਰੀਤ ਹੋਰੀਂ ਕਈ ਸਾਲ ਅੱਗੇ ਸੋਚਦੇ ਆ ਐਡਵਾਂਸ, ਕਿਉਂਕਿ ਉਦੋਂ ਇਸ ਤਰ੍ਹਾਂ ਦਾ ਨਾਮ ਹੋਣਾ ਜਾਂ ਇਸ ਜਗ੍ਹਾ ਦੇ ਉੱਤੇ ਆ ਕੇ ਉਹਨੂੰ ਡਿਵੈਲਪ ਕਰਨਾ ਵੱਡੀ ਗੱਲ ਸੀਗੀ। ਔਰ ਅੱਜ ਤੁਸੀਂ ਦੇਖੋ, ਫਰੰਗੀ ਪਾਣੀ ਕਿਸੇ ਨੂੰ ਪੁੱਛ ਲਓ ਤੁਸੀਂ ਕਿ ਕਿਸ ਜਗ੍ਹਾ ਦੇ ਉੱਤੇ ਆ, ਹਰ ਬੰਦਾ ਭੀੜ ਚੋਂ ਬਾਹਰ ਨਿਕਲਣਾ ਚਾਹੁੰਦਾ। ਉਹ ਸਕਿੱਲ ਡਿਵੈਲਪਮੈਂਟ ਵੀ ਇਸੇ ਤਰੀਕੇ ਦੀ ਆ, ਨਹੀਂ ਤਾਂ ਤੁਸੀਂ ਭੀੜ ਦਾ ਪਾਰਟ ਹੋ। ਲੇਬਰ ਚੌਂਕ ਦੇ ਉੱਤੇ ਬੈਠੇ ਲੋਕ, ਪੁਲੀਆਂ ਤੇ ਬੈਠੇ ਲੋਕ, 9, 9:30 ਵਜੇ, 10 ਵਜੇ ਕਈ ਵਾਰੀ ਉਹਨਾਂ ਨੂੰ ਵਾਪਸ ਜਾਣਾ ਪੈਂਦਾ, ਕਿਉਂਕਿ ਉਹਨਾਂ ਕੋਲ ਸਕਿੱਲ ਕੋਈ ਨਹੀਂ ਗੀ, ਸਿਰਫ ਉਹ ਦਿਹਾੜੀ ਦੇ ਉੱਤੇ ਜਾਂਦੇ ਨੇ। ਮੈਂ ਤੁਹਾਨੂੰ ਛੋਟੀ ਜਿਹੀ ਗੱਲ ਸੁਣਾਉਣਾ ਕਿ ਮੈਂ 1986 ਦੇ ਵਿੱਚ ਕੈਨੇਡਾ ਗਿਆ ਜੀ, ਔਰ ਬਹੁਤ ਘੱਟ ਲੋਕ ਜਾਂਦੇ ਸੀ। 2001 ਚ ਵਾਪਸ ਆ ਗਿਆ, ਜਦੋਂ ਅਜੇ ਲੋਕ ਜਾਣ ਲੱਗੇ ਸੀਗੇ। ਸੋ 86 ਦੇ ਵਿੱਚ ਜਦੋਂ ਮੈਂ ਗਿਆ ਤਾਂ ਇੱਥੋਂ ਮੈਂ ਆਰਕ ਵੈਲਡਿੰਗ ਜਿਹੜੀ ਸਿੱਖ ਕੇ ਗਿਆ। ਜਿਹੜੀ ਇੰਡੀਆ ਦੇ ਵਿੱਚ ਉਹ ਆਰਕ ਵੈਲਡਿੰਗ ਹੈ, ਜਿਹੜੀ ਰੌਡ ਦੇ ਨਾਲ ਹੁੰਦੀ ਹੈ। ਨਾਰਥ ਅਮਰੀਕਾ ਦੇ ਵਿੱਚ ਟਿਗ ਵੈਲਡਿੰਗ ਹੈ, ਟਿਗ ਵੈਲਡਿੰਗ ਹੈ, ਮਿਗ ਵੈਲਡਿੰਗ ਹੈ। ਆਰਕ ਵੈਲਡਿੰਗ ਵਾਲੇ ਬਹੁਤ ਘੱਟ ਨੇ ਉੱਥੇ। ਤੋ ਉਹਦੇ ਬਿਹਾਫ ਦੇ ਉੱਤੇ ਮੈਨੂੰ ਉਸ ਟਾਈਮ ਦੇ ਉੱਤੇ ਜਿਹੜਾ 7 ਡਾਲਰ ਦੀ ਜੌਬ ਮਿਲੀ 1986 ਦੇ ਵਿੱਚ, ਉਹ ਇਸ ਕਰਕੇ ਕਿ ਮੇਰੇ ਕੋਲੇ ਇੱਕ ਆਰਟ ਸੀਗਾ ਜੀ। ਉਹ ਇਸੇ ਤਰੀਕੇ ਦੀ ਜਿਹੜੀ ਉਹ ਸਕਿੱਲ ਸੀਗੀ ਇੱਕ। ਸੋ ਜੇ ਉਹ ਸਕਿੱਲ ਨਾ ਹੁੰਦੀ ਤੇ ਸ਼ਾਇਦ ਮੈਂ ਨਾਲ ਦੀ ਨਾਲ ਫਿਰ ਪੜ੍ਹ ਨਾ ਸਕਦਾ, ਕਿਉਂਕਿ ਮੈਨੂੰ ਫਿਰ ਜਿਹੜੀ ਲੇਬਰ ਹੈ ਤਾਂ ਲੇਬਰ ਹੀ, ਉਹ ਵੀ it's kind of labour, ਪਰ ਫਿਰ ਵੀ ਉਹ ਬੈਟਰ ਹੈ, ਬੈਟਰ ਆਪਸ਼ਨ ਹੈ ਜੇ ਤੁਹਾਡੇ ਕੋਲੇ ਕੋਈ ਵੀ ਇੱਕ ਚੀਜ਼ ਐਕਸਟਰਾ ਹੈਗੀ ਹੈ ਸਕਿੱਲ। ਜਿਹੜੇ ਕੈਨੇਡਾ ਅਮਰੀਕਾ ਦੇ ਬਾਰੇ ਦੇ ਵਿੱਚ ਜਾਣਦੇ, ਹੁਣ ਤਾਂ ਬਹੁਤ ਸਾਰੇ ਲੋਕ ਜਾਣਦੇ ਆ, ਹੁਣ ਤਾਂ ਕੋਈ ਲੁਕੀ ਛਿਪੀ ਗੱਲ ਹੀ ਨਹੀਂ ਰਹੀ। ਉੱਥੇ ਜੇ ਤੁਸੀਂ ਇੱਕ ਫਿਊਜ਼ ਵੀ ਲਵਾਉਣਾ, ਕਿਸੇ ਨੂੰ ਸੱਦਣਾ ਪਿਆ ਤਾਂ ਉਹਦੇ ਉਹਨੇ ਪੈਸੇ ਲੈ ਲੈਣੇ ਆ। ਜੇ ਇੱਕ ਟੂਟੀ ਲੀਕ ਕਰ ਗਈ, ਉਹਦੇ ਪੈਸੇ ਲੈ ਲੈਣੇ। ਤੁਹਾਨੂੰ ਹਰ ਚੀਜ਼ ਆਉਣੀ ਚਾਹੀਦੀ ਹੈ ਉੱਥੇ। ਜੇ ਤੁਹਾਡੇ ਕੋਲੇ ਘਰ ਹੈ ਤਾਂ ਤੁਸੀਂ ਪਲੰਬਰ ਨੂੰ ਨਹੀਂ ਸੱਦ ਸਕਦੇ, ਜੇ ਸੱਦਿਆ ਤਾਂ ਉਹਨੂੰ ਪੈਸੇ ਕਿੱਥੋਂ ਦਿਓਗੇ? ਬਿਜਲੀ ਦਾ ਛੋਟਾ ਮੋਟਾ ਤੁਹਾਨੂੰ, ਸੋ ਇਹ ਹੈਂਡੀਮੈਨ ਕਹਿੰਦੇ ਨੇ। ਸੋ ਜਿਹੜਾ ਸਕਿੱਲ ਹੈ, ਚਾਹੇ ਉਹ ਭਾਸ਼ਾਵਾਂ ਨੇ, ਲੈਂਗੁਏਜ ਹੈ, ਸਰ ਗੱਲ ਕਰ ਰਹੇ ਸੀ ਹਿੰਦੀ ਦੀ, ਸਾਡੀ ਉਹ ਨੈਸ਼ਨਲ ਲੈਂਗੁਏਜ ਹੈ, ਇੰਗਲਿਸ਼ ਇੰਟਰਨੈਸ਼ਨਲ ਲੈਂਗੁਏਜ ਹੈ। ਜਿੰਨੀਆਂ ਆ ਸਕਣ ਉਨੀਆਂ ਥੋੜ੍ਹੀਆਂ ਨੇ। ਸਕਿੱਲ ਜਿੰਨੀਆਂ ਤੁਸੀਂ ਸਿੱਖ ਸਕੋ ਉਨੀਆਂ ਥੋੜ੍ਹੀਆਂ ਨੇ। ਸਹੀ ਮਾਇਨਿਆਂ ਦੇ ਵਿੱਚ ਜਿਹੜੀ ਅਨਇੰਪਲੋਇਮੈਂਟ ਹੈ, ਉਹਦਾ ਹੱਲ ਇਹੀ ਹੈ ਜੋ ਤੁਸੀਂ ਕਰ ਰਹੇ ਹੋ। ਇਹਦੇ ਤੋਂ ਬਿਨਾਂ ਮੈਨੂੰ ਲੱਗਦਾ ਕਿ ਸ਼ਾਇਦ ਕੋਈ ਹੱਲ ਨਹੀਂ ਗਾ, ਕਿਉਂਕਿ ਅੱਜ ਜਦੋਂ ਤੁਸੀਂ ਕਿਸੇ ਨੂੰ ਮੰਨ ਲਓ ਇੱਕ ਸਰੀਆ ਬੰਨ੍ਹਣ ਵਾਲਾ, ਉਹਨੂੰ ਤੁਸੀਂ ਲੈਂਟਰ ਦੇ ਵਾਸਤੇ ਸੱਦਣਾ ਤੇ ਉਹ ਤੁਹਾਨੂੰ ਟਾਈਮ ਦਿੰਦਾ ਕਿ ਇੰਨੇ ਦਿਨਾਂ ਬਾਅਦ ਮੈਂ ਆ ਕੇ ਬੰਨੂੰਗਾ ਜੀ, ਜਾਂ ਤੁਸੀਂ ਉਹਨੂੰ ਪਹਿਲਾਂ ਬੁੱਕ ਕਰੋਗੇ। ਜੇ ਤੁਸੀਂ ਮਕਾਨ ਬਣਾ ਰਹੇ ਹੋ ਤਾਂ ਪਲੰਬਿੰਗ ਵਾਲੇ ਨੂੰ ਤੁਹਾਨੂੰ ਪਹਿਲਾਂ ਕਹਿਣਾ ਪੈਂਦਾ। ਈਵਨ ਜਿਹੜਾ ਸੀਵਰੇਜ ਪਾਉਂਦਾ, ਉਹ ਇੱਕ ਆਰਟ ਹੈ, ਉਹ ਸਕਿੱਲ ਹੈ ਇੱਕ। ਹਰ ਬੰਦਾ ਸੀਵਰੇਜ ਨਹੀਂ ਪਾ ਸਕਦਾ।
ਅੱਜ ਕੱਲ੍ਹ ਆਪਾਂ ਬਿਜਲੀ ਦਾ ਦੇਖਦੇ ਹਾਂ, ਜੋ ਲੈਂਟਰ ਪੈਣ ਤੋਂ ਪਹਿਲਾਂ ਉਹ ਤੁਹਾਨੂੰ ਆ ਕੇ ਵਾਇਰਿੰਗ ਕਰਦੇ ਆ ਸਾਰੀ। ਬਹੁਤ ਵਧੀਆ ਆਰਟ ਹੈ ਉਹ। ਸਾਨੂੰ ਪਤਾ ਹੀ ਨਹੀਂ ਹੁੰਦਾ ਕਿਸ ਜਗ੍ਹਾ 'ਤੇ ਪੱਖਾ ਲੱਗਣਾ। ਇੱਕ ਉਹ ਤੁਹਾਨੂੰ ਆਰਕੀਟੈਕਟ ਜਿਹੜਾ ਤੁਹਾਨੂੰ ਉਹਦੀ ਬਣਾ ਕੇ ਦਿੰਦਾ ਡਰਾਇੰਗ, ਤਾਂ ਉਸ ਡਰਾਇੰਗ ਦੇ ਹਿਸਾਬ ਦੇ ਨਾਲ ਉਹ ਮੁੰਡਿਆਂ ਨੂੰ ਕੰਮ ਕਰਦੇ ਕਿਤੇ ਦੇਖਣਾ, ਇੱਕ ਇੱਕ ਚੀਜ਼ ਉਸੇ ਵੇਲੇ ਨਾਲ ਦੀ ਨਾਲ ਉਹਨੂੰ ਕਰੀ ਜਾ ਰਹੇ ਨੇ। ਫਿਰ ਜਦੋਂ ਉਹਨੂੰ ਖੋਲ੍ਹਦੇ ਆ, ਉਹ ਡਰਾਇੰਗ ਵੇਖ ਕੇ ਖੋਲ੍ਹੀ ਜਾਂਦੇ। ਉਹ ਇਹੀ ਹੈ ਕਿ ਉਹਨਾਂ ਕੋਲ ਸਕਿੱਲ ਹੈ। ਇੰਨਾ ਕੰਮ ਹੈ ਇਹਦੇ ਵਿੱਚ। ਪੰਜਾਬ, ਇੰਡੀਆ ਡਿਵੈਲਪਿੰਗ ਕੰਟਰੀ ਹੈ, ਪੰਜਾਬ ਦੇ ਕੋਲੇ ਸਕੋਪ ਬਹੁਤ ਹੈ। ਮੈਂ ਦੂਰ ਅੰਦੇਸ਼ੀ ਦੀ ਗੱਲ ਸਟਾਰਟਿੰਗ 'ਚ ਕੀਤੀ ਸੀ, ਉਹ ਇਸ ਕਰਕੇ ਕੀਤੀ ਸੀ ਕਿ ਹਰਪ੍ਰੀਤ ਹੋਰਾਂ ਨੇ, ਉਹਨਾਂ ਦੀ ਟੀਮ ਨੇ ਸ਼ੁਰੂ ਕੀਤਾ, ਕਿਉਂਕਿ ਤੁਸੀਂ ਨਵੇਂ ਹਾਈਵੇ ਦੇਖ ਰਹੇ ਹੋ, ਉਹ ਚਾਹੇ ਦਿੱਲੀ ਕਟੜਾ ਹੈ, ਚਾਹੇ ਜਾਮਨਗਰ ਅੰਮ੍ਰਿਤਸਰ ਹੈ, ਇਹ ਜਿੰਨੇ ਹਾਈਵੇ ਆ ਰਹੇ ਨੇ ਨਵੇਂ, ਉਹ ਸਾਰੇ ਦੇ ਸਾਰੇ ਅੰਮ੍ਰਿਤਸਰ ਤੱਕ ਕਿਉਂ ਜਾ ਰਹੇ ਆ? ਕਿਉਂਕਿ ਬਾਰਡਰ ਖੁੱਲ੍ਹਣਾ, ਉਹਨੂੰ ਬਹੁਤੀ ਦੇਰ ਆਪਾਂ ਰੋਕ ਨਹੀਂ ਸਕਦੇ ਹੁਣ, ਨਹੀਂ ਤਾਂ ਅਦਰਵਾਈਜ਼ ਸਾਡਾ ਗੁਆਂਢੀ ਜਿਹੜਾ ਚਾਈਨਾ, ਫਿਰ ਉਹ ਧਾੜ ਮਾਰਦਾ ਬਹੁਤ ਤੇਜ਼ੀ ਨਾਲ ਅੱਗੇ ਵਧ ਰਿਹਾ। ਸਾਨੂੰ ਉਸ ਪਾਸੇ ਵੱਲ ਜਾਣਾ ਪੈਣਾ। ਪੰਜਾਬ ਇੱਕ ਇਸ ਤਰ੍ਹਾਂ ਦੀ ਹੱਬ ਜਿਹੜੀ ਉਹ ਬਣਨੀ ਆ ਆਉਣ ਵਾਲੇ ਸਾਲਾਂ ਦੇ ਵਿੱਚ, ਜਿੱਥੇ ਹਰ ਕਿਸਮ ਦਾ ਬਿਜ਼ਨਸ ਆਊਗਾ ਔਰ ਇੱਥੇ ਕੋਈ ਜਿਹੜੀ ਜ਼ਮੀਨ ਆ ਉਹ ਬਹੁਤੀ ਮਿਲਣੀ ਨਹੀਂ ਕੁਝ ਸਾਲਾਂ ਤੋਂ ਬਾਅਦ, ਤੇ ਉਹਦੇ ਨਾਲ ਬਿਨਾਂ ਕਿਸੇ ਸ਼ੱਕ ਦੇ ਕੰਸਟਰਕਸ਼ਨ ਹੋਊਗੀ। ਹਰ ਕਿਸਮ ਦੀ ਜਿਹੜੀ ਸਕਿੱਲ ਹੈ ਉਹ ਤੁਹਾਨੂੰ ਲੇਬਰ ਚਾਹੀਦੀ ਹੋਊਗੀ, ਸਕਿੱਲ ਲੇਬਰ। ਜੋ ਨਹੀਂ ਹੋਊਗੀ ਤੇ ਫਿਰ ਅਸੀਂ ਸਪਾਂਸਰ ਕਰਾਂਗੇ, ਜਦੋਂ ਸਪਾਂਸਰ ਕਰਾਂਗੇ ਤਾਂ ਮਹਿੰਗੀ ਹੋਊਗੀ ਹਰ ਚੀਜ਼ ਜਿਹੜੀ ਹੈ। ਤੋ ਉਸ ਖਿੱਤੇ ਵਾਲਿਆਂ ਨੂੰ ਕਿਉਂ ਨਾ ਮਿਲੇ? ਖਾਸ ਤੌਰ ਦੇ ਉੱਤੇ ਜਿੰਨੀ ਦੇਰ ਤੱਕ ਪੰਜਾਬ ਦੇ ਵਿੱਚ ਇਹ ਸਾਰੇ ਕਿੱਤੇ ਛੋਟੇ ਛੋਟੇ ਸਾਡੇ ਹੱਥਾਂ ਦੇ ਵਿੱਚ ਰਹੇ, ਪੰਜਾਬੀਆਂ ਦੇ ਹੱਥਾਂ ਦੇ ਵਿੱਚ, ਉਦੋਂ ਤੱਕ ਪੰਜਾਬੀ ਸੌਖੇ ਰਹੇ। ਉਹ ਚਾਹੇ ਲੱਕੜ ਦਾ ਕੰਮ ਕਰਨ ਵਾਲੇ ਸੀ, ਚਾਹੇ ਲੋਹੇ ਦਾ ਕੰਮ ਕਰਨ ਵਾਲੇ ਸੀ। ਇੱਕ ਦਿਨ ਮੈਂ ਸੋਚ ਰਿਹਾ ਸੀ ਕਿ ਕੋਈ ਪਿੰਡ ਇੱਕ ਲਾ ਲਓ, ਉਹਦੇ ਵਿੱਚ ਕਿੰਨੇ ਲੋਕ ਕਿਸਾਨ ਨੇ, ਕਿਸਾਨ ਦੇ ਨਾਲ ਅੱਗੇ ਇੱਕ ਲੁਹਾਰ ਜਿਹੜਾ, ਉਹ ਦੋ ਘਰ ਲੁਹਾਰਾਂ ਦੇ ਨੇ, ਦੋ ਘਰ ਜਿਹੜੇ ਉਹ ਤਰਖਾਣ ਦਾ ਜਿਹੜਾ ਲੱਕੜ ਦਾ ਕੰਮ ਕਰਦੇ ਸੀ ਉਹ ਸੀ। ਹੁਣ ਉਹਦੇ ਵਿੱਚ ਕੁਝ ਐਕਸਟਰਾ ਜੁੜ ਗਏ, ਉਹਦੇ 'ਚ ਇੱਕ ਪਲੰਬਰ ਆ ਗਿਆ, ਦੋ ਪਲੰਬਰ ਆ ਗਏ, ਦੋ ਇਲੈਕਟ੍ਰਿਸਿਟੀ ਵਾਲੇ ਆ ਗਏ। ਹੁਣ ਬਿਜਲੀ ਦਾ ਕੰਮ ਅਸੀਂ ਆਪ ਨਹੀਂ ਕਰ ਸਕਦੇ ਕਿਉਂਕਿ ਕੰਪਲੀਕੇਟਡ ਹੋ ਗਿਆ ਉਹ। ਸੋ ਇੱਕ ਦੂਸਰੇ ਦੀ ਜ਼ਰੂਰਤ ਜਿਹੜੀ ਆ ਉਹ ਹਰੇਕ ਨੂੰ ਪੈ ਗਈ, ਚਾਹੇ ਉਹ ਕੋਈ ਕਹੇ ਕਿ ਮੈਂ ਅਮੀਰ ਹਾਂ, ਚਾਹੇ ਕੋਈ ਮਿਡਲ ਕਲਾਸ ਹੈ, ਲੋੜ ਹਰੇਕ ਨੂੰ ਪੈਂਦੀ ਹੈ। ਔਰ ਦੂਸਰਾ, ਜਿਹੜੇ ਬਾਹਰਲੇ ਮੁਲਕਾਂ ਦੇ ਵਿੱਚ ਜਾ ਰਹੇ ਆਪਾਂ ਲੇਬਰ ਕਰਨ, ਉਹ ਹੁਣ ਸੋਸ਼ਲ ਮੀਡੀਆ ਦਾ ਨੁਕਸਾਨ ਤਾਂ ਬਹੁਤ ਹੋ ਰਿਹਾ ਇਹਨਾਂ ਦਿਨਾਂ ਦੇ ਵਿੱਚ, ਪਰ ਸੋਸ਼ਲ ਮੀਡੀਆ ਇੱਕ ਕੰਮ ਵਧੀਆ ਕਰ ਰਿਹਾ ਕਿ ਉਹਨਾਂ ਮੁਲਕਾਂ ਦੀ ਅਸਲੀਅਤ ਦੱਸ ਰਿਹਾ। ਮੈਂ ਅੱਜ ਸਵੇਰੇ ਵੀ ਇੱਕ ਇੰਟਰਵਿਊ ਦੇਖ ਰਿਹਾ ਸੀਗਾ, ਰਿਵਰਸ ਮਾਈਗ੍ਰੇਸ਼ਨ ਦੇ ਉੱਤੇ ਸੀ, ਕੈਨੇਡਾ ਤੋਂ ਆਏ ਕਿਸੇ ਮੁੰਡੇ ਦੀ। ਉਹ ਇਹ ਗੱਲ ਕਹਿੰਦਾ ਸੀਗਾ ਕਿ ਉਹ ਬਹੁਤ ਸਾਰੇ ਸਾਲ ਉੱਥੇ ਲਾ ਕੇ ਆਇਆ, ਹੁਣ ਇੱਥੇ ਵਾਪਸ ਆ ਕੇ ਬਿਜ਼ਨਸ ਸ਼ੁਰੂ ਕੀਤਾ ਉਹਨੇ ਆਪਣਾ ਕੁਝ ਟਾਈਮ ਤੋਂ। ਉਹਨੇ ਉਹਨੂੰ ਪੁੱਛਿਆ ਕਿ ਉੱਥੋਂ ਛੱਡ ਕੇ ਇੱਥੇ ਸੈਟਿਸਫੈਕਸ਼ਨ ਕੀ ਹੈ? ਉਹ ਕਹਿੰਦਾ ਇਹ ਹੈ ਕਿ ਮੇਰਾ ਮੁਲਕ ਆਪਣਾ, ਇੱਥੇ ਮੇਰੀ ਲੈਂਗੁਏਜ ਹੈ, ਮੇਰੇ ਆਪਣੇ ਨਾਲ ਦੇ ਨੇ, ਇੱਕ ਸੋਸ਼ਲ ਲਾਈਫ ਹੈ, ਅਸੀਂ ਇੱਕ ਦੂਸਰੇ ਨੂੰ ਮਿਲ ਸਕਦੇ ਹਾਂ। ਉਹਨਾਂ ਮੁਲਕਾਂ ਦੇ ਵਿੱਚ ਉਹ ਨਹੀਂ ਹੈ। ਜੇ ਕਿਸੇ ਕੋਲੇ ਕੋਈ ਸਕਿੱਲ ਹੈ, ਹਰਪ੍ਰੀਤ ਹੋਰੀ ਸਾਰੇ ਮੇਰੀ ਇਸ ਗੱਲ ਦੇ ਨਾਲ ਸਹਿਮਤ ਹੋਣਗੇ, ਇਸ ਮੁਲਕ ਵਰਗਾ ਕੋਈ ਮੁਲਕ ਨਹੀਂ ਹੈ। ਜੋ ਸੁੱਖ ਛੱਜੂ ਦੇ ਚੁਬਾਰੇ, ਉਹ ਬਲਖ ਨਾ ਬੁਖਾਰੇ। ਅਸੀਂ ਆਪਣੀ ਉਮਰ ਦਾ ਬਹੁਤ ਸਾਰਾ ਸਾਲ ਮੈਂ ਕੈਨੇਡਾ ਦੇ ਵਿੱਚ ਰਿਹਾ, ਬਹੁਤ ਵਧੀਆ ਮੁਲਕ ਆ ਉਹ। ਉਸ ਮੁਲਕ ਨੇ ਮੈਨੂੰ ਆਈਡੈਂਟਿਟੀ ਦਿੱਤੀ ਹੈ, ਉਸ ਮੁਲਕ ਨੇ ਮੈਨੂੰ ਅੱਗੇ ਵਧਣ ਦੇ ਵਾਸਤੇ ਰਾਹ ਦਿੱਤੇ। ਮੈਂ ਉਹਨੂੰ ਕੋਈ ਭੰਡਦਾ ਨਹੀਂ ਬਿਲਕੁਲ ਵੀ, ਪਰ ਇੰਨਾ ਜ਼ਰੂਰ ਹੈ ਕਿ ਜੋ ਸੈਟਿਸਫੈਕਸ਼ਨ ਇੱਥੇ ਆ ਕੇ ਹੈ, ਸ਼ਾਇਦ ਜਿਸ ਜਗ੍ਹਾ ਦੇ ਉੱਤੇ ਉਸ ਪਰਮਾਤਮਾ ਨੇ ਅੱਜ ਬਿਠਾਇਆ, ਮੈਂ ਉੱਥੇ ਰਹਿੰਦਾ ਹੁੰਦਾ ਤਾਂ ਸ਼ਾਇਦ ਇੱਥੋਂ ਤੱਕ ਮੈਂ ਨਾ ਪਹੁੰਚ ਸਕਦਾ। ਉਹ ਇਹੀ ਹੈ ਕਿ ਮੈਂ ਆਪਣੇ ਮੁਲਕ ਦੇ ਵਿੱਚ ਆ ਕੇ ਕੋਸ਼ਿਸ਼ ਜਿਹੜੀ ਉਹ ਕੀਤੀ। ਸੋ ਜਿਹੜੇ ਤੁਹਾਡੇ ਨਾਲ ਸਕਿੱਲ ਵਰਕਰ ਤੁਸੀਂ ਜਿਹੜੇ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹੋ, ਉਹਨਾਂ ਨੂੰ ਇਹ ਓਪਰਚੁਨਿਟੀ ਜ਼ਰੂਰ ਦੱਸੋ ਕਿ ਤੁਸੀਂ ਆਪਣੇ ਪਰਿਵਾਰ ਦੇ ਵਿੱਚ ਰਹਿਣਾ, ਕੰਮ ਦੀ ਇੱਥੇ ਕੋਈ ਕਮੀ ਨਹੀਂ ਹੈ। ਜਿਹੜਾ ਸਕਿੱਲ ਜੌਬ ਕਰਦਾ ਉਹਨੂੰ ਪੁੱਛ ਕੇ ਦੇਖੋ, ਉਹ ਤੁਹਾਨੂੰ ਕਦੀ ਨਹੀਂ ਕਹਿੰਦਾ ਕਿ ਮੈਂ ਹੁਣੇ ਆਇਆ। ਉਹ ਕਹਿੰਦਾ 4 ਦਿਨ ਲੱਗਣਗੇ, 5 ਦਿਨ ਲੱਗਣਗੇ, ਉਹਦੇ ਕੋਲੇ ਕੰਮ ਹੈ। ਮੈਂ ਜਿੱਥੇ ਪਹਿਲਾਂ ਆਫੀਸਰ ਕਾਲੋਨੀ 'ਚ ਰਹਿੰਦਾ ਸੀ, ਉੱਥੇ ਮੁੰਡੇ ਦੀ ਇਲੈਕਟ੍ਰਿਸਿਟੀ ਦੀ ਛੋਟੀ ਜਿਹੀ ਦੁਕਾਨ ਸੀ, ਛੋਟੀ ਜਿਹੀ ਏਜ ਦਾ ਸੀ ਉਹ ਮੁੰਡਾ, ਛੋਟੀਆਂ ਛੋਟੀਆਂ ਮਿਸਾਲਾਂ ਨੇ। ਉਸ ਟਾਈਮ ਉਹਨੂੰ ਕੋਈ ਥੋੜ੍ਹੀ ਪ੍ਰੋਬਲਮ ਆ ਗਈ ਪ੍ਰਸ਼ਾਸਨ 'ਚ, ਇਹ ਹੈਗੀ 2003 ਦੀ ਗੱਲ, ਤਾਂ ਉਹਦੀ ਮੈਂ ਉਸ ਟਾਈਮ ਮਦਦ ਕਰ ਦਿੱਤੀ। ਅੱਜ ਉਹਦੀ ਦੁਕਾਨ ਤੁਸੀਂ ਦੇਖਣਾ ਜਾ ਕੇ, ਉਹਦੇ ਕੋਲੇ 16 ਮੁੰਡੇ ਕੰਮ ਕਰਦੇ ਆ। ਇੱਕ ਪੱਟੀ ਦੇ ਵਿੱਚ ਪ੍ਰਵੀਨ ਫੁਲਕਾਰੀ ਹਾਊਸ ਹੈ, ਤੁਸੀਂ ਗੂਗਲ ਤੇ ਸਰਚ ਕਰਕੇ ਦੇਖਣਾ, ਹੁਣ ਉਹ ਗੂਗਲ ਦੇ ਉੱਤੇ ਅਵੇਲੇਬਲ ਹੈ। ਜਦੋਂ ਕਰੋਨਾ ਸੀਗਾ ਤੇ ਇੱਕ ਲੜਕੀ ਆ, ਉਹਨੇ ਮੈਨੂੰ ਫੋਨ ਕੀਤਾ ਕਿ ਅੰਕਲ ਅਸੀਂ ਫੁਲਕਾਰੀ ਬਣਾਉਂਦੇ ਆ, 2 ਫੁਲਕਾਰੀਆਂ ਮਹੀਨੇ ਦੀਆਂ ਬਣਾਉਂਦੇ ਆ ਮੈਂ ਤੇ ਉਹ ਕਹਿੰਦੀ ਮੇਰੇ ਮਦਰ, ਤੇ 2 ਫੁਲਕਾਰੀਆਂ ਮੈਂ ਲੈ ਕੇ ਚੰਡੀਗੜ੍ਹ ਜਾਂਦੀ ਹਾਂ, ਜਿਹੜਾ ਉਹ ਸਰਕਾਰੀ ਸੀਗਾ ਉਹਨਾਂ ਨੂੰ ਅਸੀਂ ਦੇ ਦਿੰਦੇ ਹਾਂ। ਇੱਕ ਫੁਲਕਾਰੀ ਦੇ ਨਾਲ ਕਹਿੰਦੀ ਸਾਡੀ ਰੋਟੀ ਰੋਜ਼ੀ ਚੱਲਦੀ ਹੈ ਤੇ ਇੱਕ ਫੁਲਕਾਰੀ ਕਿਰਾਇਆ ਵਗੈਰਾ ਕੱਢ ਦਿੰਦੀ ਹੈ। ਵੀ ਜੇ ਤੁਸੀਂ ਇੱਕ ਮੇਰੀ ਪੋਸਟ ਪਾ ਦਿਓ ਫੇਸਬੁੱਕ ਦੇ ਉੱਤੇ ਕਿ ਇੱਦਾਂ ਅਸੀਂ ਫੁਲਕਾਰੀ ਬਣਾਉਣੇ, ਹੋ ਸਕਦਾ ਮੇਰੀ ਮਦਦ ਹੋ ਜੇ। ਮੈਂ ਉਹਨੂੰ ਕਿਹਾ ਬੇਟਾ ਇਹ ਤਾਂ ਬਹੁਤ ਛੋਟੀ ਗੱਲ ਹੈ, ਤੂੰ ਮੈਨੂੰ ਫੋਟੋਆਂ ਭੇਜ ਦੇ। ਉਹਨੂੰ ਇਹ ਵੀ ਮੈਂ ਕਿਹਾ, ਕਿਉਂਕਿ ਇਹ ਇੱਕ ਉਹਦਾ ਪਾਰਟ ਹੀ ਆ, ਕਿ ਤੂੰ ਆਪਣਾ ਨੰਬਰ ਨਾ ਦੇਈਂ, ਇੱਕ ਨਵਾਂ ਨੰਬਰ ਲੈ ਲੈ ਤਾਂ ਕਿ ਜੇ ਤੂੰ ਚਾਹੇ ਉਹਨੂੰ ਆਫ ਕਰ ਸਕੇ। ਦੂਸਰਾ ਤੈਨੂੰ ਕੋਈ ਲੜਕੀ ਆ, ਤੈਨੂੰ ਕੋਈ ਪਰੇਸ਼ਾਨ ਨਾ ਕਰੇ।
ਉਹਦੀ ਇੱਕ ਪੋਸਟ ਪਾਈ ਮੈਂ ਹਰਪ੍ਰੀਤ ਜੀ ਫੇਸਬੁੱਕ ਦੇ ਉੱਤੇ। ਕਿਸੇ ਟਾਈਮ ਪੱਟੀ ਵਾਲੇ ਸਾਈਡ ਤੇ ਜਾਓ, ਤਰਨਤਾਰਨ ਜਾਓ ਜਾਂ ਗੂਗਲ ਤੇ ਸਰਚ ਕਰ ਲੈਣਾ ਪ੍ਰਵੀਨ ਫੁਲਕਾਰੀ। ਉਹਦੇ ਕੋਲੇ 100 ਔਰਤ ਕੰਮ ਕਰਦੀ ਹੈ ਇਸ ਵੇਲੇ, ਇੱਕ ਸਿਰਫ ਫੇਸਬੁੱਕ ਦੀ ਇੱਕ ਪੋਸਟ ਦੇ ਉੱਤੇ। ਔਰ ਉਹਨੇ ਮੈਨੂੰ ਜਦੋਂ ਉਹਦਾ ਆਰਡਰ ਆਉਣੇ ਸ਼ੁਰੂ ਹੋਏ, ਆਰਡਰ ਸਾਰੇ ਬਾਹਰੋਂ ਆਏ, ਉਹ ਕਹਿੰਦੀ, "ਅੰਕਲ, ਮੈਂ ਤੁਹਾਡੇ ਲਈ ਕੀ ਕਰ ਸਕਦੀ ਹਾਂ?" ਅੱਜ ਉਹਦੇ ਕੋਲੇ ਕਾਰ ਹੈ ਕੁੜੀ ਕੋਲੇ, ਉਹਨੇ ਘਰ ਬਣਾ ਲਿਆ ਆਪਣਾ। ਮੈਂ ਉਹਨੂੰ ਇਹ ਗੱਲ ਕਹੀ ਕਿ ਬੇਟਾ, ਕਿਸੇ ਦੀ ਮਦਦ ਕਰਦੀਂ ਅੱਗੋਂ ਜੇ ਕਰ ਸਕਦੀ ਹੈ ਤਾਂ। ਜਿਹੜੀਆਂ ਔਰਤਾਂ ਉਹਦੇ ਕੋਲੇ ਕੰਮ ਕਰਦੀਆਂ ਨੇ, ਉਹਦੇ ਘਰੇ ਆ ਕੇ ਕੰਮ ਨਹੀਂ ਕਰਦੀਆਂ, ਉਹਦੇ ਤੋਂ ਸਵੇਰੇ ਕੰਮ ਲੈ ਜਾਂਦੀਆਂ ਨੇ, ਸ਼ਾਮ ਨੂੰ ਉਹਨੂੰ ਵਰਕ ਫਰੋਮ ਹੋਮ। 100 ਔਰਤ ਨੂੰ ਉਹਨੇ ਕੰਮ ਦਿੱਤਾ ਹੋਇਆ। ਇਹ ਇੱਕ ਪਾਵਰ ਹੈ ਇਹਦੀ, ਜੋ ਤੁਸੀਂ ਕਰ ਰਹੇ ਹੋ ਉਹਦੀ। ਉਹ ਸਿਰਫ ਉਹਨੇ ਨਹੀਂ ਸਿੱਖਣਾ, ਉਹਨੇ ਅੱਗੇ ਬਹੁਤ ਸਾਰੇ ਲੋਕਾਂ ਦੀ ਰੋਜ਼ੀ ਰੋਟੀ ਦਾ ਇੱਕ ਜ਼ਰੀਆ ਬਣਨਾ ਹੈ, ਕਿਉਂਕਿ ਉਹ ਇਕੱਲੇ ਤੋਂ ਉਹਦੇ ਕੋਲ ਕੀਤਾ ਨਹੀਂ ਜਾਣਾ। ਇੱਕ ਹੈਲਪਰ, ਦੋ ਹੈਲਪਰ, 10, 15, ਅੱਗੇ ਤੋਂ ਅੱਗੇ ਉਹ ਰੱਖੂਗਾ। ਸੋ ਇਹ ਇੱਕ ਐਡਵਾਂਸ ਤੁਸੀਂ ਸੋਚ ਰਹੇ ਹੋ, ਬਹੁਤਾ ਨਹੀਂ ਤਾਂ ਫਰੰਗੀ ਪਾਣੀ ਤਾਂ ਉਦੋਂ ਮੇਰਾ ਖਿਆਲ 8-10 ਸਾਲ ਐਡਵਾਂਸ ਦੀ ਗੱਲ ਸੀ, ਇਹ ਘੱਟੋ ਘੱਟ 4-5 ਸਾਲ ਐਡਵਾਂਸ ਦੀ ਗੱਲ ਹੈ ਜਿਹੜੀ ਤੁਸੀਂ ਅੱਜ ਸੋਚ ਰਹੇ ਹੋ। ਕਿਉਂਕਿ ਇਹਦੇ ਬਾਰੇ ਦੇ ਵਿੱਚ ਅਸੀਂ ਵੀ ਜਿਹੜੇ ਕੁਝ ਕਾਲਜਸ ਨੇ, ਬਠਿੰਡੇ ਦੇ ਵਿੱਚ ਇੱਕ ਬਹੁਤ ਵੱਡਾ ਕਾਲਜ ਹੈ, ਉਹਨਾਂ ਦੇ ਨਾਲ ਵੀ ਗੱਲ ਮੇਰੀ ਹੋਈ ਸੀ ਕਿ ਇਸ ਤਰ੍ਹਾਂ ਦੇ ਜਿਹੜੇ ਕੋਰਸਸ ਨੇ, ਜੇ ਤੁਸੀਂ ਉਹ ਸਟਾਰਟ ਕਰ ਸਕੋ ਤਾਂ ਪੰਜਾਬ ਦੀ ਜਿਹੜੀ ਅਨਐਮਪਲੋਇਮੈਂਟ ਆ, ਉਹਦੇ ਵਾਸਤੇ ਹੱਲ ਇਹੀ ਹੈ। ਇਸ ਤਰੀਕੇ ਦੇ ਨਾਲ ਆਪਾਂ ਹੱਲ ਕਰ ਸਕਦੇ ਹਾਂ। ਆਪਾਂ ਬੈਠ ਕੇ ਜੋ ਵੀ ਤੁਹਾਨੂੰ ਮਦਦ ਚਾਹੀਦੀ ਹੈ, ਜਿਹਨੂੰ ਵੀ ਕਹਿਣਾ, ਕਿਉਂਕਿ ਜਿਸ ਜਗ੍ਹਾ ਦੇ ਉੱਤੇ ਅਸੀਂ ਬੈਠੇ ਹਾਂ ਇਸ ਵੇਲੇ, ਇਹ ਸਦਾ ਨਹੀਂ ਰਹਿਣੀਆਂ। ਪਰ ਇੰਨਾ ਜ਼ਰੂਰ ਹੈ ਕਿ ਇੱਕ ਚੀਜ਼ ਜਿਹੜੀ ਸਦਾ ਰਹਿਣੀ ਆ, ਉਹ ਕਿਸੇ ਵੀ ਲੋੜਵੰਦ ਦੀ ਕੀਤੀ ਗਈ ਮਦਦ ਰਹਿਣੀ ਆ, ਉਹਨੇ ਯਾਦ ਰੱਖਣਾ। ਜਿਵੇਂ ਪ੍ਰਵੀਨ ਫੁਲਕਾਰੀ ਹਾਊਸ ਦਾ ਮੈਂ ਤੁਹਾਨੂੰ ਛੋਟੀ ਜਿਹੀ ਗੱਲ ਕੀਤੀ ਹੈ। ਜੇ ਇੱਥੇ ਬੈਠਿਆਂ ਅਸੀਂ ਤੁਹਾਡੇ ਵਰਗੇ ਲੋਕਾਂ ਦੀ ਮਦਦ ਨਾ ਕਰ ਸਕੇ ਜਾਂ ਉਹਨਾਂ ਨੂੰ ਪੁਸ਼ ਕਰਕੇ, ਉਹਨਾਂ ਨੂੰ ਐਪਰੀਸ਼ੀਏਟ ਕਰਕੇ ਅਸੀਂ ਅੱਗੇ ਨਾ ਤੋਰ ਸਕੇ, ਤੇ ਫਿਰ ਜਿਸ ਤਰ੍ਹਾਂ ਦੇ ਪਹਿਲਾਂ ਆਏ ਉਹ ਚਲੇ ਗਏ, ਉਹਨਾਂ ਦੀ ਲਾਈਨ ਦੇ ਵਿੱਚ ਅਸੀਂ ਲੱਗ ਕੇ ਚਲੇ ਜਾਵਾਂਗੇ। ਭੁੱਲ ਜਾਂਦੇ ਨੇ ਲੋਕ। ਕਿਸੇ ਨੂੰ ਯਾਦ ਆ ਕੈਪਟਨ ਅਮਰਿੰਦਰ ਸਿੰਘ ਵੀ ਹੁੰਦਾ ਸੀ, ਬਾਦਲ ਵੀ ਹੁੰਦੇ ਸੀ, ਉਹ ਚਲੇ ਗਏ। ਕਿਉਂ? ਕਿਉਂਕਿ ਇਹ ਛੋਟੀਆਂ-ਛੋਟੀਆਂ ਚੀਜ਼ਾਂ ਦੇ ਉੱਤੇ ਉਹਨਾਂ ਨੇ ਵਿਚਾਰ ਨਹੀਂ ਕੀਤਾ। ਅਸੀਂ ਲਗਾਤਾਰ ਸੋਚਦੇ ਸੀ ਕਿ ਜਿਹੜੇ ਹਾਦਸੇ ਹੁੰਦੇ ਆ, 15 ਮੌਤਾਂ ਹਰ ਰੋਜ਼ ਸੜਕਾਂ ਦੇ ਉੱਤੇ ਔਨ the spot ਹੁੰਦੀਆਂ ਐਕਸੀਡੈਂਟਾਂ 'ਚ। ਗੱਲ ਉਹ ਕਿੱਦਾਂ ਡਿਵੈਲਪ ਜਿਹੜੀ ਸੋਚ ਕਿਵੇਂ ਕਰਦੀ ਹੈ ਛੋਟੀ ਛੋਟੀ। ਫਿਰ ਉਹ ਸੋਚਣ ਲੱਗੇ ਕਿ ਕਿਵੇਂ ਇਹਨੂੰ ਹੱਲ ਕਿਵੇਂ ਕੀਤਾ ਜਾਵੇ। ਲੋਕ ਬਹੁਤ ਵੱਡੀ ਗਿਣਤੀ 'ਚ ਮਰਦੇ, 15 ਡੈਥ, ਸਾਡਾ ਛੋਟਾ ਜਿਹਾ ਸੂਬਾ, ਉੱਥੇ ਹੋਣੀਆਂ ਬਹੁਤ ਜ਼ਿਆਦੀਆਂ ਨੇ। ਉਹਦੇ ਵਿੱਚੋਂ ਫਿਰ ਸੜਕ ਸੁਰੱਖਿਆ ਫੋਰਸ ਨਿਕਲੀ। ਉਹਦੇ ਲਈ ਬੈਸਟ ਗੱਡੀਆਂ, ਨਵੀਂ ਭਰਤੀ, ਮੁੰਡੇ ਕੁੜੀਆਂ, ਉਹਨਾਂ ਦੇ ਕੋਲੇ ਫਸਟ ਏਡ ਦੀ ਕਿੱਟ।
ਉਹਦੇ ਲਈ ਮੈਂ ਵੀ ਖੁਦ ਵੀ ਤੇ ਮਾਨ ਸਾਹਿਬ, ਅਸੀਂ ਤਕਰੀਬਨ 20 ਸਾਲ ਤੋਂ ਫਸਟ ਏਡ ਕਿੱਟ ਆਪਣੀ ਗੱਡੀ 'ਚ ਰੱਖਦੇ ਹਾਂ। First aid kit, pain killer, ਪੱਟੀ ਦਾ ਸਮਾਨ, ਕਦੀ ਉਹ ਐਕਸਪਾਇਰਡ ਨਹੀਂ, ਉਹਨੂੰ ਦੇਖ ਕੇ ਜਿਹੜੀਆਂ ਮੈਡੀਸਨ ਉਹ, ਤਾਂ ਕਿ ਜੇ ਕਿਸੇ ਟਾਈਮ ਕੋਈ ਕਿਸੇ ਨੂੰ ਜ਼ਰੂਰਤ ਪਏ, ਉਹਨੂੰ ਤੁਸੀਂ ਪੱਟੀ ਕਰ ਦਿੱਤੀ। ਮੇਰੇ ਨਾਲ ਸਿਕਿਉਰਿਟੀ ਵਾਲੇ ਨੇ, ਅਸੀਂ ਇੱਕ ਦਿਨ ਹੁਸ਼ਿਆਰਪੁਰ ਜਾ ਰਹੇ ਸੀ, ਇੱਕ ਟੂ ਵੀਲਰ ਦੇ ਵਿੱਚ ਉਹਨੂੰ ਹਿੱਟ ਕੀਤਾ ਇੱਕ ਫੋਰ ਵੀਲਰ ਨੇ। ਉਹ ਦੋਨੋਂ ਜਾਣੇ ਸੀ, ਮੇਲ ਫੀਮੇਲ, ਉਹਦੇ ਸੱਟ ਲੱਗ ਗਈ। ਉਹਨੂੰ ਬਿਠਾ ਕੇ ਪੈਟਰੋਲ ਪੰਪ ਦੇ ਉੱਤੇ ਇਹਨਾਂ ਨੇ ਪਾਣੀ ਪਿਆਇਆ, ਮੈਂ ਨਾਲ ਸੀ, ਉਹਦੀ ਪੱਟੀ ਕਰਤੀ। ਉਹ 10 ਮਿੰਟ 15 ਮਿੰਟ ਦੇ ਵਿੱਚ ਇੰਨੇ ਹੌਸਲੇ 'ਚ ਆ ਗਿਆ ਕਿ ਇੱਕ ਯੂਨੀਫਾਰਮ ਦੇ ਵਿੱਚ ਵਿਅਕਤੀ ਉਹਦੀ ਪੱਟੀ ਕਰ ਰਿਹਾ। ਨਹੀਂ ਤਾਂ ਜੇ ਉਹ ਹੌਸਲਾ ਛੱਡ ਜਾਂਦਾ, ਜਿਵੇਂ ਗੋਲਡਨ ਆਵਰਸ ਕਹਿੰਦੇ ਨੇ ਡਾਕਟਰ, ਕਿ ਉਹਦੀ ਸ਼ੂਗਰ ਲੋ ਹੋ ਜਾਂਦੀ ਇੱਕਦਮ ਡਰ ਦੇ ਕਾਰਨ, ਉਹਦੀ ਮੌਤ ਦਾ ਕਾਰਨ ਬਣ ਜਾਂਦੀ ਹੈ। ਇੱਕ ਡਾਟਾ ਆਇਆ 3 ਮਹੀਨਿਆਂ ਦਾ, ਜਿਹੜੀ SSF ਬਣੀ ਹੈ, 3 ਮਹੀਨਿਆਂ ਦੇ ਵਿੱਚ 299 ਡੈਥ ਹੋਈਆਂ, ਜਿਹੜੀ ਕਿ ਇੱਕ ਤੁਸੀਂ ਦੇਖੋ 15 ਰੋਜ਼ ਦੀਆਂ ਹੁੰਦੀਆਂ ਸੀ। ਕਿੱਥੇ ਉਹ ਐਵਰੇਜ ਜਿਹੜੀ ਉਹ ਚਲੀ ਗਈ। ਇੱਕ ਸਿਰਫ ਥਾਟ ਸੀਗਾ, ਇੱਕ ਸੋਚ ਸੀਗੀ ਕਿ ਆਪਾਂ ਇਹ ਕਰ ਸਕੀਏ। ਉਸੇ ਤਰੀਕੇ ਦੀ ਤੁਹਾਡੀ ਇਹ ਜਿਹੜੀ ਸੋਚ ਹੈ, ਕਿਉਂਕਿ ਕੋਈ ਵਿਅਕਤੀ ਸੋਚਦਾ ਹੈ ਕਿਸੇ ਚੀਜ਼ ਨੂੰ ਕਿ ਐਦਾਂ ਦੀ ਹੋਣੀ ਚਾਹੀਦੀ ਹੈ। ਮੈਂ ਕਈ ਵਾਰੀ ਸੋਚਦਾ ਹੁੰਦਾ ਕਿ ਅੱਜ ਅਸੀਂ ਫਰੂਟ ਖਾਂਦੇ ਹਾਂ, ਸਬਜ਼ੀ ਖਾਂਦੇ ਹਾਂ, ਇਹ ਮਨੁੱਖ ਨੇ ਡਿਵੈਲਪ ਕੀਤੀਆਂ ਹੋਈਆਂ ਚੀਜ਼ਾਂ ਨੇ ਕਿ ਆਹ ਖਾਣ ਵਾਲੀ, ਆਹ ਨਹੀਂ ਖਾਣ ਵਾਲੀ। ਅੱਕ ਤਾਂ ਨਹੀਂ ਖਾਂਦਾ ਕੋਈ, ਅੱਕ ਦੀ ਅੱਕੜੀ ਤਾਂ ਨਹੀਂ ਖਾਂਦੇ, ਉਹ ਨਹੀਂ ਖਾਣ ਵਾਲੀ ਹੈ। ਉਹ ਸਾਡੇ ਵੱਡ ਵਡੇਰਿਆਂ ਨੇ ਕਿਸੇ ਟਾਈਮ ਜਿਹੜੇ ਜੰਗਲਾਂ 'ਚ ਰਹਿੰਦੇ ਸੀ, ਉਹਨਾਂ ਨੇ ਇਹ ਚੀਜ਼ਾਂ ਡਿਵੈਲਪ ਕੀਤੀਆਂ। ਆਹ ਫਰੂਟ ਆ, ਇਹ ਮਿੱਠਾ ਆ, ਇਹਦੇ ਆਹ ਆਹ ਫਾਇਦੇ ਨੇ, ਜੇ ਆਹ ਖਾ ਲਿਆ ਇਹਦੇ ਨਾਲ ਸ਼ੂਗਰ ਵੱਧਦੀ ਆ, ਆਹ ਖਾ ਲਿਆ ਇਹਦੇ ਨਾਲ ਸ਼ੂਗਰ ਕੰਟਰੋਲ ਹੋ ਜਾਂਦੀ ਆ। ਕੈਸੀਆਂ ਉਹ ਚੀਜ਼ਾਂ ਨੇ। ਕਿਸੇ ਨਾ ਕਿਸੇ ਨੇ ਤਾਂ ਉਹ ਸ਼ੁਰੂ ਕੀਤਾ ਹੁੰਦਾ। ਉਹ ਲੋਕ ਕੌਣ ਸਨ? ਉਹ ਲੋਕ ਗੀਤਾਂ ਵਰਗੇ ਲੋਕ ਸਨ, ਪਤਾ ਹੀ ਨਹੀਂ ਕਿਹਨੇ ਲਿਖੇ, ਪਰ ਅੱਜ ਵੀ ਮੂੰਹ ਤੇ ਆ ਹਰੇਕ ਦੇ। ਇਹ ਵੀ ਉਹ ਚੀਜ਼ਾਂ ਨੇ। ਅੱਜ ਹੋ ਸਕਦਾ ਤੁਹਾਨੂੰ, ਕਿਉਂਕਿ ਬਿਜ਼ਨਸ ਤਾਂ ਸਭ ਤੋਂ ਪਹਿਲਾਂ ਰੱਖਣਾ ਨਾ ਮੂਹਰੇ, ਪੇਟ ਨਾ ਪਈਆਂ ਰੋਟੀਆਂ, ਸਭੇ ਗੱਲਾਂ ਖੋਟੀਆਂ। ਇਹ ਕੋਈ ਸੇਵਾ ਨਹੀਂ ਹੈ, ਉਹਦੇ ਲਈ ਤੁਸੀਂ ਚਾਰਜ ਤਾਂ ਕਰੋਗੇ, ਪਰ ਉਹਨੂੰ ਤੁਸੀਂ ਉਮਰ ਭਰ ਦੇ ਵਾਸਤੇ ਰੋਟੀ ਖਾਣ ਦੇ ਵਾਸਤੇ ਲਾ ਦੇਣਾ ਉਸ ਬੰਦੇ ਨੂੰ। ਇਹਦੇ ਨਾਲ ਦੀ ਕੋਈ ਮਦਦ ਨਹੀਂ ਆ ਹੋਰ। ਉਹਦੀ ਇੱਕ ਲਾਈਫ ਸੈੱਟ ਹੋ ਜਾਂਦੀ ਹੈ ਔਰ ਇਸ ਸੈੱਟ ਹੋਈ ਲਾਈਫ ਦੇ ਵਿੱਚ ਉਹ ਅੱਗੇ ਪਤਾ ਨਹੀਂ ਉਹਨੇ ਕਿੰਨੇ ਲੋਕਾਂ ਨੂੰ ਜਿਹੜਾ ਰੋਜ਼ੀ ਰੋਟੀ ਦੇ ਉੱਤੇ ਲਾ ਦੇਣਾ। ਸੋ ਇਹ ਤੁਹਾਡੀ ਬਹੁਤ ਵਧੀਆ ਕੋਸ਼ਿਸ਼ ਹੈ, ਮੈਂ ਇਹਨੂੰ ਐਪਰੀਸ਼ੀਏਟ ਕਰਦਾ। ਇਸੇ ਕਰਕੇ ਜਦੋਂ ਹਰਪ੍ਰੀਤ ਹੋਰਾਂ ਨੇ ਦੱਸਿਆ ਤਾਂ ਮੈਂ ਉਹਨਾਂ ਨੂੰ ਕਿਹਾ ਮੈਂ ਜ਼ਰੂਰ ਆਊਂਗਾ ਜੀ। ਔਰ ਦੁਬਾਰਾ ਵੀ ਜਦੋਂ ਤੁਹਾਨੂੰ ਲੱਗੇ ਮੈਂ ਉਸ ਵੇਲੇ ਵੀ ਆਊਂਗਾ, ਤੁਸੀਂ ਆਉਣਾ, ਆਪਾਂ ਬੈਠਾਂਗੇ। ਤੁਹਾਨੂੰ ਲੱਗਦਾ ਹੈ ਕਿ ਕਿਉਂਕਿ ਇੰਨੀ ਕੁ ਮਦਦ ਤੁਸੀਂ ਕਰ ਦੇਣਾ ਕਿ ਇਸ ਜਗ੍ਹਾ ਦੇ ਉੱਤੋਂ ਅਸੀਂ ਜੇ ਆਹ ਕਰ ਲਈਏ ਤੇ ਤੁਹਾਡੀ ਮਦਦ ਹੋ ਸਕਦੀ ਹੈ, ਇਹ ਰਲ ਮਿਲ ਕੇ ਇੱਕ ਜਿਹੜਾ ਜੁਆਇੰਟ ਵੈਂਚਰ ਹੋ ਸਕਦਾ, ਉਹ ਤੁਸੀਂ ਮੈਨੂੰ ਦੱਸ ਦੇਣਾ। ਮੈਂ ਤੁਹਾਡੀ ਜਿਹਦੇ ਨਾਲ ਤੁਸੀਂ ਮੀਟਿੰਗ ਕਰਨੀ ਆ, ਮੀਟਿੰਗਾਂ ਦੇ ਵਿੱਚੋਂ ਵੈਸੇ ਕੁਝ ਨਿਕਲਦਾ ਨਹੀਂ ਹੁੰਦਾ। ਮੇਰੀ ਇਹ ਅਪਰੋਚ ਹੈ ਕਿ ਜਿਹਨੂੰ ਫੋਨ ਕਰਨਾ ਹੈ ਉਹਨੂੰ ਕਹਿ ਕਰਕੇ ਇੰਨੇ ਦੇਰ ਦੇ ਵਿੱਚ ਸਾਨੂੰ ਦੱਸ, ਜਿਹੜਾ ਇੱਕ ਸਟਾਈਲ ਹੈ, ਕਿਉਂਕਿ ਨਹੀਂ ਤਾਂ ਅਦਰਵਾਈਜ਼ ਉਹ ਟਾਲਣ ਵਾਲੀ ਗੱਲ ਹੁੰਦੀ ਹੈ।
ਸੋ ਕਿਉਂਕਿ ਮੈਂ ਖੁਦ ਇੱਕ ਸਟੂਡੈਂਟ ਹਾਂ। ਸਰ ਕਹਿ ਰਹੇ ਸੀ ਕਿ ਸਿਆਸੀ ਗੁਰੂ ਨਹੀਂ, ਜਦੋਂ ਕੋਈ ਗੁਰੂ ਬਣ ਗਿਆ ਬੰਦਾ ਫਿਰ ਉਹਦਾ ਡਾਊਨਫਾਲ ਸ਼ੁਰੂ ਹੋ ਜਾਂਦਾ ਜੀ। ਸੋ ਸਿੱਖ ਲਫ਼ਜ਼ ਬੜਾ ਪਿਆਰਾ ਲਫ਼ਜ਼ ਹੈ। ਸਿੱਖ ਦਾ ਮਤਲਬ ਸਿੱਖਦੇ ਰਹਿਣਾ, ਇੱਕ ਸਟੂਡੈਂਟ, ਲਰਨਰ। ਜਿੰਨੀ ਦੇਰ ਤੱਕ ਤੁਸੀਂ ਸਟੂਡੈਂਟ ਹੋ, ਜਿੰਨੀ ਦੇਰ ਤੱਕ ਤੁਸੀਂ ਵਿਦਿਆਰਥੀ ਹੋ, ਉਨੀ ਦੇਰ ਤੱਕ ਲਾਈਫ ਹੈ। ਜਦੋਂ ਤੁਸੀਂ ਵਿਦਿਆਰਥੀ ਵਾਲਾ ਜਿਹੜਾ ਉਹ ਕ੍ਰੋਸ ਕਰ ਲਿਆ, ਇਹ ਬਹੁਤ ਪਿਆਰਾ ਲਫ਼ਜ਼ ਚੁਣਿਆ ਸੀਗਾ ਸਾਡੇ ਵੱਡ ਵਡੇਰਿਆਂ ਨੇ, ਵਧੀਆ ਸੀਗਾ ਕਿ ਸਿੱਖਦੇ ਰਹੋ ਸਾਰੀ ਉਮਰ ਭਰ। ਮੈਨੂੰ ਤੁਹਾਡੇ ਤੋਂ ਸਿੱਖਣ ਦਾ ਮੌਕਾ ਮਿਲੂਗਾ, ਕੋਈ ਨਵੀਂ ਚੀਜ਼ ਜਿਹੜੀ ਆ ਉਹ ਮੈਨੂੰ ਮਿਲੂਗੀ। ਤੁਸੀਂ ਜਿਸ ਤਰੀਕੇ ਦੇ ਨਾਲ ਇਹਨੂੰ ਲੇਟੈਸਟ ਟੈਕਨੋਲੋਜੀ ਦੇ ਨਾਲ ਜੋੜਤਾ ਕਿ ਐਪ ਬਣਾ ਦਿੱਤਾ, ਉਹਦੇ ਨਾਲ ਜਿਹਨੂੰ ਜ਼ਰੂਰਤ ਹੈ ਕੱਲ੍ਹ ਨੂੰ ਉਹ ਇਸ ਐਪ ਨੂੰ ਲੱਭੂਗਾ ਕਿ ਮੈਨੂੰ ਇੰਨੇ ਪਲੰਬਰ ਚਾਹੀਦੇ ਨੇ, ਮੈਨੂੰ ਇਸ ਜਗ੍ਹਾ 'ਤੇ ਇੰਨੇ ਇਲੈਕਟ੍ਰੀਸ਼ਨ ਚਾਹੀਦੇ ਨੇ, ਇਹੋ ਜਿਹਾ ਜਿਹੜਾ ਉਹ ਚਾਹੀਦਾ, ਫਿਰ ਉਹਨੂੰ ਲੱਭਣ ਨਹੀਂ ਜਾਣਾ ਪਊਗਾ। ਸੋ ਇਹ ਹੋ ਸਕੇ ਤਾਂ ਇਹ ਬਹੁਤ ਵਧੀਆ ਅਪਰੋਚ ਹੈ ਕਿ ਉਹਨੂੰ ਅਪੁਆਇੰਟਮੈਂਟ ਵੀ ਉਹਦੇ ਉੱਤੇ ਹੀ ਮਿਲ ਜੇ ਕਿ ਇਸ ਟਾਈਮ ਦੇ ਉੱਤੇ ਤੈਨੂੰ ਜਿਹੜੇ ਜੀ ਉਹ ਪਹੁੰਚ ਜਾਣਗੇ, ਕਿਉਂਕਿ ਹਰੇਕ ਨੇ ਫਿਰ ਉਸ ਤਰੀਕੇ ਦੇ ਨਾਲ ਅੱਗੋਂ ਆਪਣੀ ਕੰਸਟਰਕਸ਼ਨ ਦਾ ਜਿਹੜੀ ਉਹ ਤੋਰਨੀ ਆ। ਮੇਰੀ ਇਸ ਗੱਲ ਨੂੰ ਯਾਦ ਰੱਖਣਾ, ਜੇ ਅਜੇ ਵੀ ਕੋਈ ਇਹ ਭਰਮ ਪਾਲੀ ਬੈਠਾ ਕਿ ਉਹਨਾਂ ਨੇ ਬਾਹਰਲੇ ਮੁਲਕਾਂ ਦੇ ਵਿੱਚ ਚਲੇ ਜਾਣਾ, ਇੱਥੇ ਹੀ ਤੁਸੀਂ ਰਹਿਣਾ। ਆਪਾਂ ਰਲ ਮਿਲ ਕੇ ਪੰਜਾਬ ਨੂੰ ਪੰਜਾਬ ਮੁੜ ਕੇ ਜਿਹੜਾ ਉਹ ਬਣਾਉਣ ਦੇ ਯਤਨਾਂ ਦੇ ਵਿੱਚ ਆ, ਆਪਾਂ ਬਣਾਵਾਂਗੇ। ਇੱਥੇ ਹੀ ਸਭ ਕੁਝ ਜਿਹੜਾ ਮਿਲਣ ਲੱਗ ਜਾਣਾ। ਜਿਹੜੀ ਸੋਸ਼ਲ ਲਾਈਫ, ਜਿਹੜਾ ਇੱਕ ਦੂਜੇ ਪ੍ਰਤੀ ਸਤਿਕਾਰ, ਪਿਆਰ, ਸਾਰਾ ਕੁਝ ਤੁਸੀਂ ਇੱਥੇ ਤੁਹਾਨੂੰ ਮਿਲਦਾ ਹੈ, ਹੋਰ ਕਿਤੇ ਨਹੀਂ ਮਿਲਣਾ ਦੁਨੀਆ ਦੇ ਵਿੱਚ, ਜਿੱਥੋਂ ਮਰਜ਼ੀ ਭੌਂ ਕੇ ਆ ਜਾਣਾ। ਤੋ ਮੈਂ ਇੱਕ ਗੱਲ ਕਹਿੰਦਾ ਹੁੰਦਾ ਕਿ ਅਸੀਂ ਸਾਰਾ ਕੁਝ ਇੱਥੋਂ ਲੈ ਜਾਂਗੇ, ਅਚਾਰ ਵੀ ਇੱਥੋਂ ਲੈ ਜਾਂਦੇ ਹਾਂ, ਬਰਫੀ ਵੀ ਇੱਥੋਂ ਲੈ ਜਾਂਦੇ ਹਾਂ, ਪਰ ਜਿਹੜੀਆਂ ਸਾਡੀਆਂ ਜੜ੍ਹਾਂ ਨੇ, ਸਾਡੇ ਦਰਬਾਰ ਸਾਹਿਬ ਇੱਥੇ ਹੈ, ਹਰਮੰਦਰ ਸਾਹਿਬ, ਦੁਰਗਿਆਣਾ ਮੰਦਿਰ ਸਾਡਾ ਇੱਥੇ ਹੈ, ਹਰ ਚੀਜ਼ ਸਾਡੀ ਇੱਥੇ ਆ, ਉਹਨਾਂ ਨੂੰ ਅਸੀਂ ਕਿਵੇਂ ਲੈ ਜਾਂਗੇ ਉਹਨਾਂ ਮੁਲਕਾਂ ਦੇ ਵਿੱਚ? ਇਸ ਕਰਕੇ ਇੱਥੇ ਰਹਿਣਾ ਬੜਾ ਜ਼ਰੂਰੀ ਆ। ਜਦੋਂ ਇਹ ਧਾਰ ਹੀ ਲਿਆ ਕਿ ਇੱਥੇ ਰਹਿਣਾ, ਤੇ ਫਿਰ ਆਪਾਂ ਉਹਨੂੰ ਇੱਕ ਬਿਹਤਰ ਤਰੀਕੇ ਦਾ ਜਿਹੜਾ ਉਹ ਬਣਾਉਣਾ, ਇੱਕ ਇਸ ਤਰ੍ਹਾਂ ਦਾ ਸਿਰਜਣਾ ਹੈ ਸੂਬਾ ਜਿਹਦਾ ਭੈ ਰਹਿਤ ਹੋਵੇ, ਜਿੱਥੇ ਘੱਟੋ ਘੱਟ ਜੇ ਹਰਪ੍ਰੀਤ ਹੋਰੀ ਬਿਜ਼ਨਸ ਕਰ ਰਹੇ ਆ ਤੇ ਇਹਨਾਂ ਨੂੰ ਇਹ ਨਾ ਹੋਵੇ ਵੀ ਇੱਧਰੋਂ ਕੋਈ ਇੰਸਪੈਕਟਰ ਆ ਗਿਆ, ਇੱਧਰੋਂ ਕੋਈ ਆ ਗਿਆ, ਉਹ ਆ ਕੇ ਕਹੇ ਜੀ ਮੈਨੂੰ ਇੰਨੇ ਪੈਸੇ ਮਹੀਨੇ ਦੇ ਦੇ ਦੇ। ਤੁਸੀਂ ਵੀ ਸਾਰੇ ਬਿਜ਼ਨਸਮੈਨਾਂ ਨਾਲ ਜੁੜੇ ਹੋ, ਕੋਈ ਤੁਹਾਨੂੰ ਲੱਗੇ ਕਿ ਕੋਈ ਬੰਦਾ ਤੁਹਾਨੂੰ ਤੰਗ ਕਰ ਰਿਹਾ ਬਿਜ਼ਨਸ ਦੇ ਤੌਰ ਦੇ ਉੱਤੇ, ਕੋਈ ਬੰਦਾ ਤੁਹਾਡੇ ਕੋਲ ਮਹੀਨਾ ਮੰਗ ਰਿਹਾ, ਉਹਦੇ ਵਾਸਤੇ ਅਸੀਂ ਕਮਿਟਡ ਹਾਂ, ਅਸੀਂ ਉਹਦੇ ਵਾਸਤੇ ਖੜ੍ਹੇ ਹਾਂ, ਤੁਹਾਡੇ ਵਾਸਤੇ, ਤੁਹਾਡੇ ਵਾਸਤੇ, ਪੰਜਾਬ ਦੇ ਵਾਸਤੇ, ਕਿਉਂਕਿ ਅਸੀਂ ਤੁਹਾਡੇ ਵਿੱਚੋਂ ਆ। ਰਲ ਮਿਲ ਕੇ ਆਪਾਂ ਆਹ ਜਿਹੜੀ ਅਪਰੋਚ ਆ ਨਾ, ਸਮੇਂ ਦੇ ਹਾਣ ਦੇ ਹੋ ਜਾਈਏ। ਅਸੀਂ ਪਛੜ ਗਏ ਪਿਛਲੇ ਸਮੇਂ ਦੇ ਦੌਰਾਨ, ਔਰ ਪੰਜਾਬ ਦੇ ਕੋਲੇ ਐਡੀ ਸ਼ਾਨਦਾਰ ਟੂਰਿਸਟ ਇੰਡਸਟਰੀ ਹੈ, ਜਿਹੜੀ ਧਾਰਮਿਕ ਤੌਰ ਦੇ ਉੱਤੇ ਵੀ ਹੈ ਸਾਡੇ ਕੋਲੇ। ਦਰਬਾਰ ਸਾਹਿਬ ਦੇ ਵਿੱਚ 1 ਲੱਖ ਵਿਅਕਤੀ ਰੋਜ਼ ਲੰਗਰ ਛਕਦਾ ਹੈ, ਇਹ ਕਿਤੇ ਨਹੀਂ ਹੈ। ਤੁਸੀਂ ਦੁਨੀਆ ਦੇ ਵਿੱਚ ਸੁਣਿਆ ਜੀ, ਜਿਹੜਾ ਕਨਸੈਪਟ ਹੈ ਸਾਡੇ ਕੋਲੇ ਤਾਂ ਇੰਨੇ ਗ੍ਰੇਟ ਨੇ ਕਨਸੈਪਟ। ਜਿਹੜਾ ਨਿਸ਼ਾਨ ਸਾਹਿਬ ਹੈ, ਉਹਦਾ ਕਨਸੈਪਟ ਹੀ ਇਹ ਹੈ ਵੀ ਜਿੱਥੇ ਉਹ ਝੂਲ ਰਿਹਾ, ਉੱਥੇ ਕੋਈ ਵੀ ਵਿਅਕਤੀ ਇਹ ਕਹਿ ਸਕਦਾ ਕਿ ਮੈਨੂੰ ਇੱਥੇ ਰਹਿਣ ਲਈ ਜਗ੍ਹਾ ਮਿਲ ਜੂਗੀ, ਮੇਰੇ ਪਰਿਵਾਰ ਦੀ ਪ੍ਰੋਟੈਕਸ਼ਨ ਹੋਊਗੀ ਤੇ ਮੈਨੂੰ ਖਾਣ ਲਈ ਰੋਟੀ ਮਿਲ ਜੂਗੀ। ਇਸ ਤਰ੍ਹਾਂ ਦੀਆਂ ਸਾਡੇ ਕੋਲੇ ਅਮੀਰ ਚੀਜ਼ਾਂ ਨੇ, ਇੱਕ ਅਮੀਰ ਸਾਡੇ ਕੋਲੇ ਸੱਭਿਆਚਾਰ ਹੈ। ਉਹਦੇ ਨਾਲ ਨਾਲ ਅਸੀਂ ਜਿਹੜੀ ਟੂਰਿਜ਼ਮ ਹੈ, ਉਹਦੇ ਉੱਤੇ ਬਹੁਤ ਵਿਸ਼ੇਸ਼ ਧਿਆਨ ਖਾਸ ਤੌਰ ਦੇ ਉੱਤੇ ਅਸੀਂ ਦੇ ਰਹੇ ਹਾਂ ਕਿ ਅੱਜ ਮਹਿੰਦਰਾ ਕਾਲਜ ਦੇ ਪ੍ਰਿੰਸੀਪਲ ਸਾਹਿਬ ਦੇ ਨਾਲ ਸੀ, ਮੈਂ ਉਹਨਾਂ ਨੂੰ ਵੀ ਇਹ ਕਹਿ ਰਿਹਾ ਸੀ ਕਿ ਅਸੀਂ ਇਹਨੂੰ ਐਜੂਕੇਸ਼ਨਲ ਹੱਬ ਬਣਾਉਣਾ ਚਾਹੁੰਦੇ ਹਾਂ ਪੰਜਾਬ ਨੂੰ, ਅਸੀਂ ਇਹਨੂੰ ਮੈਡੀਕਲ ਹੱਬ ਬਣਾਉਣਾ ਚਾਹੁੰਦੇ ਹਾਂ। ਉਹਦੇ ਨਾਲ ਟੂਰਿਸਟ ਜਿਹੜੇ ਨੇ ਉਹ ਆਉਣ, ਜਿੰਨੇ ਟੂਰਿਸਟ ਆਉਣਗੇ, ਕਿਉਂਕਿ ਕਿਤੇ ਨਾ ਕਿਤੇ ਤਾਂ ਸਾਨੂੰ ਇਹ ਫਸਲਾਂ ਤੋਂ ਜਿਹੜਾ ਉਹ ਲਾਂਭੇ ਹੋਣਾ ਪੈਣਾ, ਕਿਉਂਕਿ ਅੱਜ ਕਿਸਾਨ ਕਿੰਨਾ ਤੇ ਕਿਹੋ ਜਿਹੇ ਹਾਲਾਤਾਂ ਦੇ ਵਿੱਚ ਆ, ਸਾਨੂੰ ਸਭ ਨੂੰ ਪਤਾ। ਤੋ ਉਹਦੇ ਬਿਜ਼ਨਸ ਜਦੋਂ ਆਊਗਾ, ਉਹਦੇ ਨਾਲ ਹੀ ਹੱਲ ਕੀਤਾ ਜਾ ਸਕੂਗਾ। ਸੋ ਤੁਹਾਨੂੰ ਸ਼ੁਭ ਇੱਛਾਵਾਂ ਹਰਪ੍ਰੀਤ ਜੀ, ਔਰ ਮੈਂ ਚਾਹੂੰਗਾ ਕਿ ਤੁਸੀਂ ਇਸੇ ਤਰੀਕੇ ਦੇ ਨਾਲ ਜਿਹੜੀਆਂ ਐਡਵਾਂਸ ਚੀਜ਼ਾਂ ਨੇ ਉਹਦੇ ਵਿੱਚ ਲੱਗੇ ਰਹਿਣਾ ਜਿੱਥੇ ਜ਼ਰੂਰਤ ਹੈ। ਮੇਰਾ ਨੰਬਰ ਵੀ ਉਹੀ ਹੈ, ਤੁਹਾਨੂੰ ਪਤਾ ਹੀ ਹੈ ਜੀ, ਔਰ ਮੈਂ ਹਮੇਸ਼ਾ ਫੋਨ ਚੁੱਕਦਾ ਵੀ ਹਾਂ। ਕਦੀ ਵੀ ਨਹੀਂ ਹੋਇਆ ਕਿ ਫੋਨ ਚੁੱਕਿਆ ਨਹੀਂ। ਹਾਂ, ਜੇ ਨਹੀਂ ਕਿਸੇ ਟਾਈਮ ਚੁੱਕਿਆ ਤਾਂ ਮੈਂ ਵਾਪਸ ਜਿਹੜਾ ਜੀ ਉਹ ਜ਼ਰੂਰ ਕਰ ਲੈਣਾ। ਤੁਹਾਡੇ ਵਾਸਤੇ ਹਾਜ਼ਰ ਹਾਂ ਜੀ ਹਮੇਸ਼ਾ। ਧੰਨਵਾਦ ਜੀ।